ਜਿਹੜਾ 25 ਤਰੀਕ ਨੂੰ ਇੱਕ ਢਿਲਵਾ ਥਾਣੇ 'ਚ ਮੁਕਦਮਾ ਦਰਜ ਹੋਇਆ ਸੀ ਜਿਹਦੇ ਵਿੱਚ ਇੱਕ ਚਿੱਟੀ ਹੁੰਡਈ ਗੱਡੀ ਦੇ ਵਿੱਚ ਕੁਨ ਅਣਪਛਾਤੇ ਲੋਕ ਆਏ ਸੀ ਤਾਂ ਦੇਰਾਂ ਟੋਲੂ ਜਿਹੜਾ ਬਚਾਉਣ ਲਈ ਉਹਨਾਂ ਨੇ ਜਿਹੜੀ ਟੋਲ ਪਲਾza ਦੇ ਜਿਹੜੇ ਲੋਕ ਆ ਉਹਨਾਂ ਨੂੰ ਡਰਾਉਣ ਲਈ ਜਿਹੜੇ ਅੰਨੇਵਾ ਹਵਾਈ ਫਾਇਰਿੰਗ ਕੀਤੀ ਸੀ ਤੇ ਤੁਰੰਤ ਉਤੇ ਕਾਰਵਾਈ ਕਰਦੇ ਵੇ ਸਖਤ ਤਾਰਾਵਾਂ ਤਹਿਤ ਢਿਲਵਾ ਥਾਣੇ 'ਚ ਮੁਕਦਮਾ ਦਰਜ ਕੀਤਾ ਸੀ ਤੇ ਬੜੀ ਢੰਗਾਈ ਨਾਲ ਤਫ਼ਤੀਸ਼ ਕਰਦੇ ਹੋਏ ਜਿਹੜੇ ਆਪਣੇ ਐਸਪੀਡੀ ਸਾਹਿਬ ਡੀਐਸਪੀਡੀ ਸਾਹਿਬ ਇੰਚਾਰਜ ਸੀ ਇਹੇ ਡੀਐਸਪੀ ਹੱਥ ਵੱਲੋਂ ਵੱਖ-ਵੱਖ ਟੀਮ ਬਣਾਈਆਂ ਗਈਆਂ ਬੱਖਵਕ ਤਰੀਕੇ ਨਾਲ ਜਿਹੜੀ ਸੀਸੀਟੀਵੀ ਫੁਟੇजेस ਟੈਕਨੀਕੀ ਜਿਹੜੀ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਨਾਲ ਕੰਮ ਕਰਦੇ ਹੋਏ ਅਸੀਂ ਜਿਹੜਾ ਮੁੱਖ ਦੋਸ਼ੀ ਹੈ ਉਹਨੂੰ ਆਇਡੈਂਟੀਫਾਈ ਕੀਤਾ ਤੇ ਮੁੱਖ ਦੋਸ਼ੀ ਜਿਹੜਾ ਉਹਨੂੰ ਅਸੀਂ ਕੱਲ ਜਿਹੜਾ ਅੰਮ੍ਰਿਤਸਰ ਤੋਂ ਦੇਖ ਸਾਥੀ ਨਾਲ ਅਰੈਸਟ ਕੀਤਾ ਹੈ ਮੁੱਖ ਦੋਸ਼ੀ ਜਿਹੜਾ ਰਮਨਦੀਪ ਸਿੰਘ ਹੈਗਾ ਇਹ ਕਥੂ ਨੰਗਲ ਨੂੰ ਬਿਲੋਂਗ ਕਰਦਾ ਹੈ ਤੇ ਉਹਦੇ ਨਾਲ ਜਿਹੜਾ ਦੂਜਾ ਉਹਦਾ ਜਿਹੜਾ ਸਾਥੀ ਸੀਗਾ ਦਲਜੀਤ ਸਿੰਘ ਉਹਨੂੰ ਵੀ ਅਸੀਂ ਅੰਮ੍ਰਿਤਸਰੋਂ ਕੱਲ ਅਰੈਸਟ ਕੀਤਾ ਹੈ ਉਹਨਾਂ ਦੀ ਪੁਛਗਿੱਛ ਤੋਂ ਗੱਲ ਸਾਹਮਣੇ ਆਈ ਹੈ ਕਿ ਜੋ ਵੀ ਉਹ ਵਾਰਦਾਤਾਂ ਇਸ ਇਲਾਕੇ 'ਚ ਕਰਦੇ ਸੀਗੇ ਤੇ ਉਹਨਾਂ ਨੇ ਕਾਫੀ ਵੱਡੀ ਤਾਦਾਦ 'ਚ ਜਿਹੜੇ ਵੈਪਨਸ ਜਿਹੜੇ ਇੱਥੇ ਰੱਖੇ ਹੋਏ ਸੀ ਤੇ ਅੱਜ ਜਿਹੜੀ ਪੁਲਿਸ ਪਾਰਟੀ ਸਵੇਰੇ ਜਿਹੜੀ ਉਹਨਾਂ ਦੀ ਪੁਛਗਿੱਛ ਅਨੁਸਾਰ ਰਿਕਵਰੀ ਕਰਾਉਣ ਲਈ ਜਿਹੜੀ ਮਾਨਿਟੇ ਲਵਾਵਾਂ ਦੇ ਵਿੱਚ ਜਿਹੜਾ ਆਈ ਸੀ ਤੇ ਇੱਥੇ ਬੜੀ ਭਾਰੀ ਮਾਤਰਾ ਚ ਉਹਨਾਂ ਵੱਲੋਂ ਜਿਹੜੀ ਵੈਪਨ ਜੀ ਜਿਹੜੀ ਰਿਕਵਰੀ ਕੀਤੀ ਹੈ ਤਾਂ ਉਹਨੂੰ ਬੜਾ ਜਿਹੜਾ ਜਿਹੜਾ ਤਰਤੀਬ ਮੁਤਾਬਿਕ ਜਿਹੜੀ ਰਿਕਵਰੀ ਉਹਦੀ ਕੀਤੀ ਗਈ ਹੈ ਤੇ ਰਿਕਵਰੀ ਦੌਰਾਨ ਜਿਹੜਾ ਦੋਸ਼ੀ ਹੈਗਾ ਉਹਨੇ ਮੌਕਾ ਲੱਭਦੇ ਹੋਏ ੱੱੱਕਾ ਮਾਰ ਕੇ ਗੁੱਥਮ ਗੁੱਥਾ ਹੋ ਕੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਜਿਹਦੇ ਵੱਲੋਂ ਪੁਲਿਸ ਪਾਰਟੀ ਵੱਲੋਂ ਉਹਦਾ ਪਿੱਛਾ ਕੀਤਾ ਗਿਆ ਤੇ ਇੱਕ ਜਿਹੜਾ ਉਹਨੂੰ ਰੋਕਣ ਲਈ ਬੜੇ ਧਿਆਨ ਨਾਲ ਉਹਦਾ ਜਿਹੜਾ ਇੱਕ ਜਿਹੜਾ ਇੱਕ ਫਾਇਰਿੰਗ ਆਰਮ ਇੰਜਰੀ ਜਿਹੜੀ ਉਹਨੂੰ ਹੋਈ ਹੈ ਜਿਹੜੀ ਉਹਨੂੰ ਲੱਥ ਦੇ ਵੱਜੀ ਹੈ ਗੋਲੀ ਵੱਜਦੇ ਹੀ ਇਮੀਡੀਏਟਲੀ ਉਹ ਡੇਕ ਪਿਆ ਤੇ ਪੁਲਿਸ ਨੇ ਉਹਨੂੰ ਦੁਬਾਰਾ ਅਰੈਸਟ ਕਰ ਲਿਆ ਦੋਸ਼ੀ ਨੂੰ ਸਿੱਧਾ ਹੀ ਜਿਹੜਾ ਪੁਲਿਸ ਹਸਪਤਾਲ ਦੇ ਵਿੱਚ ਜਿਹੜਾ ਇਲਾਜ ਦੇ ਵਿੱਚ ਜਿਹੜਾ ਲਿਜਾਇਆ ਗਿਆ ਹੈਗਾ ਤੇ ਹੁਣ ਜਿਹੜੀ ਅਗਲੀ ਕਾਰਵਾਈ ਅਸੀਂ ਇਸ ਮੁਕਦਮੇ ਚ ਕਰਦੇ ਹੈਗੇ ਆ ਬਾਕੀ ਜਿਹੜੀ ਦੋਸ਼ੀ ਆ ਉਹਨਾਂ ਦੀ ਵੀ شناخت ਹੋ ਰਹੀ ਆ ਉਹਨਾਂ ਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਕਿਤੇ ਸਰ ਹੋਰ ਵੀ ਪਰਚੇ ਹੈਗਾ ਜੀ ਪਹਿਲੇ ਬਿਲਕੁਲ ਜਿਹੜਾ ਇਹ ਮੁੱਖ ਦੋਸ਼ੀ ਰਮਨਦੀਪ ਹੈਗਾ ਇਹਦੇ ਤੇ 13 ਮੁਕਦਮੇ ਹੈ سنگੀਨ ਜਿਹੜੇ ਜੁਰਮ ਕਤਲ ਹੋ ਗਿਆ ਇਰਾਦਾ ਕਤਲ ਆਮ ਜ਼ੈਕਟ ਤੇ ਹੋਰ سنگੀਨ ਧਾਰਾਵਾਂ ਤਹਿਤ ਇਹ ਤੇ ਪਹਿਲਾਂ ਵੀ ਮੁਕਦਮੇ ਦਰਜਨ ਤੇ ਬੜਾ ਹਾਰਡ ਐਂਡ ਕ੍ਰਿਮੀਨਲ ਹੈਗਾ ਜੀ ਇਹਨਾਂ ਚਾਰ ਦੋਸ਼ੀ ਸੀ ਵਿਚਾਰ ਜਾਣੇ ਨੇ ਫਾਰਿੰਗ ਕੀਤੀ ਸੀ ਟੋਲ ਬਲਾਈ ਤੇ ਉਹਦੇ ਵਿੱਚੋਂ ਕਿੰਨੇ ਆਪਾਂ ਕਾਬੂ ਕੀਤੇ ਜੀ ਉਹਦੇ ਵਿੱਚ ਅਸੀਂ ਦੋ ਹਜੇ ਕਾਬੂ ਕਰ ਲਏ ਆ ਦੋ ਭੱਜੇ ਹੋਏ ਆ ਉਹਨਾਂ ਦੀ ਸ਼ਨਾਖਤ ਹੋ ਗਈ ਟੀਮਾਂ ਉਹਨਾਂ ਦੇ ਪਿੱਛੇ ਆ ਛੇਤੀ ਹੀ ਉਹਨਾਂ ਨੂੰ ਅਰੈਸਟ ਕਰ ਲਾਂਗੇ ਸ਼ੁਕਰੀਆ